ਦਈਏ। ਅੰਪਾਇਰਾਂ ਦੇ ਫੈਸਲੇ ਜਿਹੜੇ ਅੰਤਿਮ ਹੋਣਗੇ, ਜ਼ਰੂਰ ਆਪਾਂ ਧਿਆਨ ਦੇਵਾਂਗੇ। ਪੈ ਗਈ ਬਾਲ ਤੇ 4x4।
ਸਾਹਮਣੇ, ਸਾਹਮਣੇ ਅਮਰਗੜ੍ਹੀਆ, ਹਾਏ ਓ ਮੇਰਾ ਰੱਬਾ। ਆਓ ਟੂਰਨਾਮੈਂਟ ਦਾ ਕਿਤੇ ਸਭ ਤੋਂ ਲੰਬਾ ਛੱਕਾ ਜਿਹੜਾ ਕਿਤੇ ਮੁੰਡੇ ਨੇ ਕਿਤੇ ਮਾਰ ਦਿੱਤਾ।
ਅਮਰਗੜ੍ਹੀਆ ਮੇਰੇ ਵੀਰੋ, ਉਧਰੋਂ ਕਹਿੰਦੇ ਪਿੰਡੀ ਭਰਾ ਸਾਡਾ ਕਹਿੰਦੇ ਲੈ ਵੀਰ ਹੋਇਆ ਆਦੇ ਕੱਪ ਦੇ ਨਾਲ ਕਹਿੰਦੇ ਕਬੂਤਰ ਵਾਰਿਆ ਮੇਰੇ ਵੀਰੋ ਕਿ ਸਾਡੀ ਜ਼ਿੰਦਗੀ ਬਾਗ ਕਬੂਤਰਾਂ ਦੇ ਹਾਰਾਂ ਦੇ ਕਹਿੰਦੇ ਜਿੱਤਾਂ ਦੀ ਐਨ ਟੱਕਰ ਹੈ। ਲੈ ਵੀ ਬਦਨਿਆ ਹੋ ਜਾ ਤਗੜਾ, ਰਿੰਕੂ ਵੀ ਚੇਤੇ ਕਰਦਾ ਖੇਡਿਆ ਸ਼ਾਟ। ਓ ਬੱਲੇ, ਬੱਲੇ, ਬੱਲੇ।
ਸਾਹਮਣੇ ਵੱਜ ਗਿਆ ਛੱਕਾ, ਵੱਜ ਗਿਆ ਛੱਕਾ। ਆਹ ਬਦਨਾ ਮੁੰਡਾ ਕਿਤੇ ਧਵੇਟੇ ਪਿੰਡ ਵਾਲਾ ਐਨ ਬਹਿਰਾ ਬਹਿਰਾ।
ਕਹਿੰਦੇ ਜਾਂਟਾ ਬਾਲਾਂ ਪਾਉਂਦਾ ਮੇਰੇ ਵੀਰੋ, ਖੁਰੂ ਦਾ ਖਾਲਸਾ ਹੈ। ਇਸ ਸਮੇਂ ਬਾਲਾਂ ਪਾਉਣ ਲਈ ਤਿਆਰ ਬਰ ਤਿਆਰ। ਆਓ ਸਾਹਮਣੇ ਜਿੰਨਾ ਚੱਕ ਆ ਖੜਾ ਨੇ ਇਹੋ ਕੁਝ ਕਰਨਾ ਹੈ। ਛੱਕੇ ਕਹਿੰਦੇ ਵੱਜਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਮੁੰਡਾ ਧੰਨ ਧੰਨ ਕਰਵਾਈ ਜਾਂਦਾ, ਬਾਲਾਂ ਦੇ ਦਈਏ ਜੀ।
ਪਰ ਗਿਆ ਮੁੰਡਾ ਕਿਤੇ ਜਾਂਟਾ, ਇੱਕ ਮੋਟਰਸਾਈਕਲ ਦਾ ਕਿਤੇ ਜੇਤੂ ਖਿਡਾਰੀ ਹੈ। ਭਰਾ ਦਿਲ ਕੇ ਤਰ੍ਹਾਂ ਲੋਕਾਂ ਦੇ, ਇਹ ਕਿਤੇ ਬਦਨਾ ਕਿਤੇ ਧਵੇਟੇ ਵਾਲਾ, ਰਨ ਜਿਹੜੇ ਚਾਰ। ਲਾਓ ਸਾਹਮਣੇ ਹੁਸ਼ਿਆਰਪੁਰੀਆ ਮੁੰਡਾ ਕਿਤੇ ਜਾਂਟਾ ਕਿਤੇ ਬਾਲਾਂ ਪਾ ਰਿਹਾ ਹੈ। ਵਾਹ ਗੱਭਰੂਓ, ਤਾੜੀਆਂ ਮਾਰਦੇ ਜ਼ੋਰਦਾਰ। ਵਾਹ ਬਦਨਿਆ ਕਿਤੇ ਐਨ ਸਿਰਾ ਕਰ।
ਜ਼ਰੂਰ ਸਾਡੀ ਬੇਨਤੀ ਹੈ, ਕਿਉਂਕਿ ਤਿੰਨ ਓਵਰ ਪਿੰਡ ਵਾਲਿਆਂ ਨੇ ਪਾਉਣੇ ਆ। ਔਰ ਪੈ ਗਈ ਬਾਲ, ਆਓ ਸਾਹਮਣੇ ਚੱਕ ਕੇ ਕਹਿੰਦੇ ਵੱਡੇ ਮੇਰੇ ਵੀਰੋ।
ਗਰਾਸੀਆ ਮੁੰਡਾ ਜਿੰਦਵੜੀ ਪਿੰਡ ਵਾਲਾ, ਰਨ ਜਿਹੜੇ ਕਿਤੇ ਛੇ ਖਿਡਾਰੀ ਨੇ ਆਪਣੀ ਟੀਮ ਨੂੰ ਜਿਹੜੇ ਕਿਤੇ ਜੋੜ ਦਿੱਤੇ ਆ ਮੁੰਡਾ। ਰਾਮੂ ਵਰਗੇ, ਗੱਗੂ ਵਰਗੇ, ਇਹ ਸਾਡੇ ਵੀਰ ਨੇ ਜਿਹੜੇ ਭਰਾਵਾਂ ਨੇ ਕਰੀਏ ਵੱਡੀ ਮਿਹਨਤ ਹੈ ਅੱਜ ਦੇ ਕਿਤੇ ਵੱਡੇ ਕੱਪ ਨੂੰ ਕਰਵਾ।
ਨਹੀਂ ਬਦਨਿਆ ਹੋ ਤਗੜਾ, ਆਹ ਬਾਤ ਦੇ ਛੱਕਾ ਜਿਹਾ ਚੌਕਾ
ਬੱਲੇ, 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 ਬੱਲੇ। ਠਾ, ਏ ਠਾ, ਏ ਠਾ, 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 ਠਾ। ਰਾਜੇ ਖਿੱਲੇ ਹੱਟ ਪਾਸੇ।
ਵੀ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਆਓ ਰਾਜੇ ਖਿੱਲੇ ਹੱਟ ਪਾਸੇ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਵੱਡੀ ਵਿਕਟ ਜਿਹੜੀ ਆਊਟ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇੱਕ ਵੱਡੀ ਸਫਲਤਾ।
ਧੂਰੀ ਦਾ ਕਿਤੇ ਹਰਮਨ ਕਿਤੇ ਬਾਲਾਂ ਪਾਵੇਗਾ ਵੱਡਾ ਖਿਡਾਰੀ ਹੈ ਕਿਤੇ ਅਫਸਰ ਘੋਟੀਆਂ ਕਿਤੇ ਮੋਟਰਸਾਈਕਲ ਕੇ ਤਰ੍ਹਾਂ ਖਿਡਾਰੀ, ਪਰ ਇੱਕ ਤਾੜੀ ਨਾ ਬਦਨੇ ਦੇ ਨਾਂ ਤੇ ਮਾਰੋ ਜ਼ੋਰਦਾਰ।
ਇਹ ਮੁੰਡਾ ਧਵੇਟੇ ਵਾਲਾ ਕਹਿੰਦੇ ਬਦਨਾ ਬੱਲੇ ਬੱਲੇ ਕਰਾ ਰਿਹਾ ਮੇਰੇ ਵੀਰੋ, ਛੱਕਾ ਕਹਿੰਦੇ ਕਮਾਲ ਦਾ ਵੱਜ ਗਿਆ।
ਵਾਹ, ਉਹ ਇਸਲਾਮਾਬਾਦ ਗਿਆ, ਬਹਿਰਾ ਬਹਿਰਾ ਕਰਵਾ ਦਿੱਤੇ ਮੁੰਡੇ ਨੇ। ਔਰ ਛੱਕਾ ਜਿਹੜਾ ਕਿਤੇ ਵੱਜ ਗਿਆ ਖੇਡ ਦੇ ਮੈਦਾਨ ਵਿੱਚ।
ਜਾਂਦਾ ਵੀ 3, 3.5 ਓਵਰਾਂ ਦੇ ਵਿੱਚ 71, 72 ਬਣਾ ਦੇਣੇ ਆ। ਪੈ ਗਈ ਬਾਲ ਤੇ ਧੂਰੀ ਵਾਲਾ।
ਸਾਹਮਣੇ, ਸਾਹਮਣੇ ਧੂਰੀ ਵਾਲਾ। ਆਹ ਛੋਟਾ ਨਹੀਂ ਕਿਤੇ ਦੁਨੀਆ ਮੁਰੀਦ ਹੈ ਤੇ ਰਨ ਜਿਹੜੇ ਕਿਤੇ ਚਾਰ ਆਹ ਖੜਾ ਬਾਲ।
ਮੁੰਡਾ ਕਹਿੰਦੇ ਇਸ ਸਮੇਂ ਪਾਉਣ ਲਈ ਤਿਆਰ ਬਰ ਤਿਆਰ ਆ, ਬੰਟੀ ਦੀਆਂ ਕਹਿੰਦੇ ਬਾਲਾਂ ਪੈਂਦੀਆਂ ਨੇ ਮੇਰੇ ਵੀਰੋ। ਤੇ ਸਾਹਮਣੇ ਧੂਰੀ ਵਾਲਾ ਕਹਿੰਦੇ ਮੇਰੇ ਵੀਰੋ ਇਸ ਸਮੇਂ ਹਰਮਨ ਬੱਲੇ ਬੱਲੇ ਕਰਾ ਗਿਆ। ਛੱਕਾ ਕਹਿੰਦੇ ਕਮਾਲ ਦਾ ਵੱਜ ਗਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਛੱਕੇ ਚੌਕੇ ਪਾਉਂਦੇ ਦਾ ਟਾਰਗੇਟ।
ਅੱਪ ਕਰਨੀ। ਵਾਗੇ ਵਾਗੇ ਚੱਲ ਰਹੇ ਵੱਡੇ ਨੇ, ਛੱਕਾ ਕਿਤੇ ਇੱਕ ਹੋਰ ਵੱਜ ਗਿਆ। ਸਪੋਰਟਸ ਲਾਈਵ ਦੀ ਕਰੇ ਸਾਰੀ ਟੀਮ ਦਾ Surjit Sandhu, ਗੁਰਮੀਤ ਵਰਗੇ ਭਰਾ ਸਾਡੇ ਪੁੱਜੇ ਹੋਏ ਨੇ। ਉਹ ਬਾਈ ਯਾਰ ਧੂਰੀ ਵਾਲੇ ਦੇ ਨਾਂ ਤੇ ਮਾਰੋ ਤਾੜੀਆਂ ਜ਼ੋਰਦਾਰ। ਆਓ ਬਾ, ਉਹ ਹਰਮਨ ਸਿਆਂ ਬਹਿਰਾ ਬਹਿਰਾ ਕਿਤੇ ਖਿਡਾਰੀ ਨੇ ਕਰਵਾ ਦਿੱਤੀ ਹੈ ਔਰ ਚਰਚੇ ਕਿਤੇ ਹੋ ਗਏ ਨੇ ਵੱਡੇ।
ਔਰ ਵਿਸ਼ੇਸ਼ ਤੌਰ ਤੇ ਕਰੇ ਧੰਨਵਾਦ ਹੈ। ਔਰ ਨਾਲ ਮੇਰੇ ਵੀਰ ਬਾਬਾ ਮਸੀਤਾ ਦੀ, ਬਣੀ ਮਸੀਤਾ ਦੀ, ਸਲੀਮ ਕੰਗਣ ਨਾਲ ਔਰ Punjab Sports Live ਦੀ ਸਾਰੀ ਟੀਮ ਦਾ ਵੱਡਾ ਧੰਨਵਾਦ ਹੈ। ਪਰ ਧੂਰੀ ਵਾਲਾ
ਉਹ ਪੱਖਾ ਪੱਖਾ ਕਹਿੰਦੇ ਬੱਲੇ ਬੱਲੇ ਕਰਾਈ ਜਾਂਦਾ ਹਰਮਨ ਹੈ।
ਵਾਕੇ ਵਾਕੇ ਦੋ ਤਿੰਨ ਪੱਖੇ ਇੱਧਰ ਚੱਲਦੇ ਤੇ ਮੈਨੂੰ ਲੱਗਦਾ 2.5 ਓਵਰ ਤੋਂ ਉੱਤੇ ਨਹੀਂ ਬਾਲਾਂ ਪੈਣੀਆਂ। ਪੈਂਦੀਆਂ ਬਾਲ ਇੱਥੇ ਰੱਖ। ਆਓ ਬਾਲ ਸਾਹਮਣੇ ਸਾਹਮਣੇ ਇੱਕ ਨਵਾਂ ਮੋਟਰਸਾਈਕਲ ਹੈ ਖਿਡਾਰੀ ਨੇ ਥੋੜੇ ਦਿਨ ਪਹਿਲਾਂ ਕਰੀਏ ਤੀੜੇ ਪਿੰਡ ਤੋਂ ਜਿੱਤਿਆ ਮੇਰੇ ਵੀਰ ਤੇ ਚਾਰੇ ਕਰੇ ਵੱਡੇ ਕਰਵਾਇਆ।
ਯਾਰ
ਮਾਰੋ ਤਾੜੀਆਂ ਜ਼ੋਰ।
ਜਿਹੜਾ ਖੇਡੇ ਆ ਰਿਹਾ ਬਾਲ ਪਾਉਣ ਲਈ ਮੁੰਡਾ ਇਸ ਸਮੇਂ ਕਹਿੰਦੇ Jindwari ਵਾਲਾ ਤਿਆਰ ਪਰ ਤਿਆਰ ਹੈ ਤੇ ਸਾਹਮਣੇ ਵਾਲੀ ਹੈ ਹੈਪੀ ਔਰ ਕਹਿੰਦੇ ਮੇਰੇ ਵੀਰੋ ਹੋ ਗਈ ਕਮਾਲ।
ਆਓ ਸਾਹਮਣੇ ਸਾਹਮਣੇ ਬਾ, ਆਓ ਸਾਹਨੇ ਵਾਲੀਆ ਬਾ, ਆਓ ਸਾਹਨੇ ਵਾਲੀਆ। ਬਹਿਰਾ ਬਹਿਰਾ ਕਰਵਾ ਦਈਏ ਮੁੰਡੇ ਨੇ। ਆਓ ਛਿੱਕਾ ਕਰੇ ਇੱਕ ਹੋਰ। ਪਿਆਰ ਹੈ ਗੋਲਡੀ ਭਰਾ ਦੇ ਨਾਲ ਤੇ ਯਾਰੀ ਕਰੇ ਵੱਡੀਆਂ ਮੇਰੇ ਵੀਰ। ਬਾਲ ਫੇਰ ਰਾਹ ਬਣ
ਵੀ ਹੋ ਜਾ ਫਿੱਟ ਨਾ ਜਾਣਾ। ਉਹ ਗੱਲਾਂ ਲੱਗਦੀਆਂ ਨੇ ਕਿੰਨੇ ਟਿਕਾਣੇ ਔਰ ਸਾਹਮਣੇ ਖੇਡਿਆ ਸ਼ਾਟ ਬੱਲੇ ਠਾ ਏ ਠਾ ਏ ਠਾ ਠਾ।
ਉਹ ਬੱਲੇ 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 ਬੱਲੇ, ਦਿਨ ਹੋਣੀਆਂ, ਸਾਰਾ ਦਿਨ ਹੋਣੀ ਹੈ। ਥਾਂ ਥਾਂ ਤੇ ਕਰੇ ਐਨ ਸਾਰਾ ਦਿਨ ਹੋਣੀ ਹੈ। ਬਾਲ ਫੇਰ ਸਾਨੇ ਵਾਲੀਆ ਆ ਕਰੇ ਹੈਪੀਆ ਮੁੰਡਾ।
ਆਓ ਕਮਾਲ ਕਰ ਗਿਆ ਕਹਿੰਦੇ ਸਾਹਮਣੇ ਵਾਲੀ ਹੈਪੀ ਮੇਰੇ ਵੀਰੋ ਮੁੰਡਾ ਬੱਲੇ ਬੱਲੇ ਕਹਿੰਦੇ ਕਰਾ ਗਿਆ। ਆਓ ਚਰਚੇ ਹੁੰਦੇ ਆ ਕਹਿੰਦੇ ਵੱਡੇ ਬਾਲ ਹਲੇ ਵੀ ਜਿਹੜੀ ਬਾਕੀ ਹੈ। ਆਓ ਕਹਿੰਦੇ ਹੈਪੀ ਆ ਗਿਆ ਸਾਹਮਣੇ ਵਾਲੀਆਂ ਮੇਰੇ ਵੀਰੋ ਇਸ਼ਾਨ ਭਾਰਦਵਾਜ। ਇੱਕ ਤਾੜੀ ਮਾਰ ਯਾਰ ਫੌਜੀ ਦੇ ਲਈ। ਆਓ ਕਹਿੰਦੇ ਵੱਡੀ ਵਿਕਟ ਜਿਹੜੀ ਆਊਟ ਹੈ।
ਆਓ ਬਾ ਆਓ ਫੌਜੀਆਂ, ਤਾੜੀਆਂ ਮਾਰਦੇ ਜ਼ੋਰਦਾਰ। ਮੇਰੇ ਵੀਰੋ ਮੈਚ ਭਾਵੇਂ ਪਿੰਡ ਦੇ ਚ ਖੇਡਦਾ ਹੋਵੇ ਭਾਵੇਂ ਬਾਹਰ, ਤੇ ਮੇਰੇ ਵੀਰੇ ਤੇ ਆਈਓ ਕੋਲੇ ਕਰਦਾ ਚੋਟੀ ਚੋਟੀ ਦੇ ਹੱਥ ਲਾਉਣਾ ਮੁੰਡਾ ਤੇ ਗੱਲਾਂ ਬਾਤਾਂ ਕਰੇ ਵੱਡੀਆਂ ਹੁੰਦੀਆਂ। ਜੀ ਅਗਲਾ ਬੱਲੇਬਾਜ਼।
ਸਮੇਂ ਗਲਾਸੀ ਦੀਆਂ ਬਾਲਾਂ ਕਹਿੰਦੇ ਪੈਂਦੀਆਂ ਨੇ ਮੇਰੇ ਵੀਰੋ, ਪੈ ਗਈ ਬਾਲ ਤੇ ਹਣੀ ਕਹਿੰਦੇ ਟਰਾਈ ਕਰਦਾ ਹੈ।
ਆਓ ਸਾਹਮਣੇ ਸਾਹਮਣੇ ਰੋਪੜ ਵਾਲਾ ਜਿੱਤ ਗਈ ਟੀਮ। ਚੱਲਦੇ ਮੈਚ ਉੱਪਰ ਮੁੰਡੇ ਕਰੇ ਹੁਸ਼ਿਆਰਪੁਰ ਪਿੰਡ ਵਾਲੇ।